ਪਿਛਲੀ ਦਿਨੀ ਜਿਹੜੀ FIR Majithia ਸਾਹਿਬ ਤੋਂ ਦਰਜ ਕੀਤੀ ਗਈ ਹੈ, ਉਹਦੇ ਇਨਵੈਸਟੀਗੇਸ਼ਨ ਦੇ ਸਬੰਧ 'ਚ ਹੀ ਜਿਹੜੀ ਵਿਜੀਲੈਂਸ ਦੀ ਟੀਮ ਹੈ, ਅੱਜ ਸਵੇਰੇ ਕਰੀਬ 11 ਵਜੇ ਤੋਂ ਉਹਨਾਂ ਦੀ ਗ੍ਰੀਨ ਐਵਨਿਊ ਜਿਹੜੀ ਰਿਹਾਇਸ਼ ਆ, ਉੱਥੇ ਸਾਰੀ ਟੀਮ ਉਹ ਪਹੁੰਚੀ ਆ। ਉਹਨਾਂ ਆ ਕੇ ਸਾਰੀ ਕੋਠੀ ਦੇ ਵਿੱਚ ਜਿਹੜੀ ਆ ਉਹ ਕੋਠੀ ਦੀ ਮੈਜ਼ਰਮੈਂਟਸ ਜਿਹੜੀਆਂ ਕੀਤੀਆਂ ਗਈਆਂ ਨੇ। ਜਿੰਨੀ ਵੀ ਉਹਦੇ ਵਿੱਚ ਮੂਵੇਬਲ ਜਾਂ ਇਮੂਵੇਬਲ ਪ੍ਰਾਪਰਟੀ ਸੀ, ਉਹਦਾ ਸਾਰਾ ਹੀ ਉਹਨਾਂ ਜਿਹੜਾ ਡਾਟਾ ਜਿਹੜਾ ਉਹ ਕਲੈਕਟ ਕੀਤਾ। ਇਹ ਉਹਨਾਂ ਦਾ ਜਿਹੜਾ ਪੁਲਿਸ ਇਨਵੈਸਟੀਗੇਸ਼ਨ ਦਾ ਜਿਹੜਾ ਆਪਣਾ ਉਹ ਉਹਨਾਂ ਪਾਰਟ ਆ। ਉਸ ਤੋਂ ਬਾਅਦ ਜਿਹੜੀ ਸਾਨੂੰ ਕੋਈ ਇਹਦੇ ਸਬੰਧ ਵਿੱਚ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਕਿ ਅੱਜ ਵਿਜੀਲੈਂਸ ਟੀਮ ਨੇ ਜਿਹੜਾ ਉਹਨਾਂ ਦੇ ਘਰ ਵਿੱਚ ਜਿਹੜੀ ਆ ਕੋਈ ਤਲਾਸ਼ੀ ਲੈਣੀ ਹੈ ਜਾਂ ਕੋਈ ਮੈਜ਼ਰਮੈਂਟਸ ਕਰਨੀ ਹੈ, ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਸੀ। ਅਸੀਂ ਜਦੋਂ 11 ਵਜੇ ਆਏ, ਸਾਨੂੰ ਇਨਫੋਰਮੇਸ਼ਨ ਮਿਲੀ MLA ਸਾਹਿਬ ਕੋਲੋਂ, ਤੇ ਉਦੋਂ ਬੀਇੰਗ ਦੀ ਐਡਵੋਕੇਟ ਇਹਨਾਂ ਫਿਰ ਸਾਨੂੰ ਅੰਦਰ ਆਉਣ ਦਿੱਤਾ। ਸਾਡੇ ਜਿਹੜੇ ਮੋਬਾਈਲ ਫੋਨ ਸੀ, ਉਹ ਵੀ ਜਿਹੜੇ ਇਹਨਾਂ ਆਪਣੇ ਬਾਹਰ ਰਖਵਾ ਲਏ, ਤੇ ਸਾਡੀ ਪ੍ਰੈਜ਼ੈਂਸ ਜਿਹੜੀ ਆ ਉਹਨਾਂ ਮੈਜ਼ਰਮੈਂਟਸ ਤੇ ਜਿੰਨੇ ਵੀ ਇਮੂਵੇਬਲ ਪ੍ਰਾਪਰਟੀ ਆ, ਉਹਦਾ ਵੇਰਵਾ ਜਿਹੜਾ ਲਿਆ, ਜਿਹਦੇ ਵਿੱਚ ਕਿਚਨ, ਬਾਥਰੂਮ, ਬੈੱਡਰੂਮ ਸਾਰਾ ਕੁਝ ਹੀ, ਤੇ ਪ੍ਰੋਪਰ ਇਹਦੀ ਜਿਹੜੀ ਡਿਟੇਲ ਅੱਜ ਕਲੈਕਟ ਕੀਤੀ ਆ, ਤੇ ਇਹ ਉਹਨਾਂ ਆਪਣੀ ਤਫਤੀਸ਼ ਦੇ ਵਿੱਚ ਜੋ ਵੀ ਆ ਉਹ ਫਰਦਰ ਕੋਰਟ 'ਚ ਜਿਹੜਾ ਇਹ ਪੇਸ਼ ਕਰਨਗੇ।
ਸੇਮ ਟਾਈਮ ਆਫਿਸ ਵੀ ਮਜੀਠਾ ਹਲਕੇ ਦੇ ਦਫ਼ਤਰ ਵਿਖੇ ਵੀ ਚੱਲਦੀ ਸੀ?
ਹਾਂਜੀ, ਸਾਨੂੰ ਪਤਾ ਲੱਗਾ ਜੀ ਉੱਥੇ ਵੀ ਕੋਈ ਇਹਨਾਂ ਰੇਡ ਕੀਤੀ ਆ, ਬਟ ਅਸੀਂ ਤੇ ਅੰਮ੍ਰਿਤਸਰ ਪ੍ਰੈਜ਼ੈਂਟ ਆ ਤੇ ਉੱਥੇ ਵੀ ਵਿਜੀਲੈਂਸ ਟੀਮ ਗਈ ਆ। ਉਹ ਤੇ ਉਹਨਾਂ ਦੀ ਇਨਵੈਸਟੀਗੇਸ਼ਨ ਆ, ਉਹ ਕੋਰਟ ਦੇ ਵਿੱਚ ਜਦੋਂ ਚਲਾਨ ਪ੍ਰੈਜ਼ੈਂਟ ਕਰਨਗੇ, ਉਹ ਸਾਰੇ ਫਿਰ ਗੱਲਾਂ ਸਾਹਮਣੇ ਜਿਹੜੀਆਂ ਉਹ ਆ ਜਾਣਗੀਆਂ।
ਇਹ ਜਿਹੜੀ ਟੀਮ ਸੀ, ਸਿਰਫ ਮੈਜ਼ਰਮੈਂਟ ਵਾਸਤੇ ਆਈ ਸੀ ਜਾਂ ਹੋਰ ਵੀ ਕੋਈ?
ਅੱਜ ਇਹਨਾਂ ਦਾ ਜਿਹੜਾ ਪਰਪਸ ਸੀ, ਜੋ ਸਾਡੇ ਹਾਜ਼ਰੀ ਵਿੱਚ ਹੋਇਆ, ਉਹ ਇਹਨਾਂ ਮੈਜ਼ਰਮੈਂਟ ਸੀ ਜਿਹੜੀਆਂ ਕੀਤੀਆਂ, ਹੋਰ ਕਿਸੇ ਕਿਸਮ ਦਾ ਕੋਈ।
ਘਰ 'ਚ ਗਨੀਤ ਕੌਰ ਮਜੀਠੀਆ ਵੀ ਸਨ ਜਾਂ ਕੋਈ ਹੋਰ?
ਨਹੀਂ ਜੀ, ਉਹਨਾਂ ਦਾ ਸਿਰਫ ਇੱਕ ਨੌਕਰ ਸੀ ਬਹਾਦਰ, ਉਹ ਮੌਜੂਦ ਆ, ਉਹ ਚੰਡੀਗੜ੍ਹ ਨੇ, ਇੱਥੇ ਕੋਈ ਮੌਜੂਦ ਨਹੀਂ ਸੀ। ਉਹ ਤੇ ਉਹਨਾਂ ਦੇ ਸਰਵੈਂਟ ਇੱਥੇ ਸਿਰਫ ਮੌਜੂਦ ਆ। ਸਾਨੂੰ ਤੇ ਫੋਨ ਤੇ ਇਨਫੋਰਮੇਸ਼ਨ ਮਿਲੀ, ਉਹਨਾਂ ਕਿਹਾ ਕਿ ਵਿਜੀਲੈਂਸ ਟੀਮ ਆਈ ਹੈ, ਤੇ ਬੀਇੰਗ ਦੀ ਐਡਵੋਕੇਟ ਜਿਹੜਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦੇ ਆ ਲੀਗਲ ਟੀਮ ਦੇ, ਤੇ ਅੱਜ ਫਿਰ ਅਸੀਂ ਇੱਥੇ ਉਹਨਾਂ ਦੀ ਕੋਠੀ ਗ੍ਰੀਨ ਐਵਨਿਊ ਪਹੁੰਚੇ।